ਅਠਾਈ ਸਾਲਾ ਨੌਜਵਾਨ ਦਾ Mohali ਵਿਖੇ ਪ੍ਰਵਾਸੀਆਂ ਵੱਲੋਂ ਕਤਲ ਦੇ ਮਾਮਲੇ ਦੇ ਵਿੱਚ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਫੋਰਟਿਸ ਹਸਪੀਟਲ Mohali ਦਾ ਬਾਹਰ ਕੀਤਾ ਜਾ ਰਿਹਾ ਪ੍ਰਦਰਸ਼ਨ। ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਨ ਲਈ SSP Mohali Harmandeep Singh ਹਨ।
ਜੀ, ਉਹਦੇ 'ਚ ਅ, ਜਿਹੜੀ ਗੱਲ ਹੈਗੀ ਜੀ, ਪਰਸੋਂ ਸ਼ਾਮ ਨੂੰ ਜਿਹੜੇ ਮ- ਇੱਕ ਬੱਚਾ ਸੀਗਾ, ਇਹ ਸ਼ਿਵਰਾਤਰੀ ਤੇ ਮੱਥਾ ਟੇਕਣ ਗਿਆ ਸੀਗਾ ਤੇ ਉੱਥੇ ਕਿਤੇ ਅ, ਜਿਹੜਾ ਹੈਗਾ ਜੀ ਕੋਈ ਲੜਾਈ ਝਗੜਾ ਹੋ ਰਿਹਾ ਸੀ ਪ੍ਰਵਾਸੀਆਂ ਦੇ, ਉਹਦੇ ਵਿੱਚ ਜਾਂ ਛੁਡਾਉਣ ਲੱਗਿਆ ਸੀ ਬੱਚਾ, ਕੁਛ ਹੋਈ ਸੀ ਗੱਲ ਤੇ ਉਹਨਾਂ ਨੇ ਇਹਦੇ ਚਾਕੂ ਮਾਰਤਾ ਸੀਗਾ। ਉਸ ਤੋਂ ਬਾਅਦ ਤੋਂ ਜਿਹੜਾ ਹੈਗਾ ਜੀ ਅਸੀਂ ਤਿੰਨ ਸੌ ਸੱਤ ਦੀ ਐਫ ਆਈ ਆਰ ਜਿਹੜੀ ਹੈਗੀ ਅਟੈਂਪਟ ਟੂ ਮਰਡਰ ਦੀ ਦਰਜ ਕੀਤੀ ਹੋਈ ਸੀ ਤੇ ਇੱਕ ਬੰਦਾ ਇਹਦੇ 'ਚ ਰਾਉਂਡ ਅਪ ਕੀਤਾ ਹੋਇਆ ਸੀਗਾ। ਅੱਜ ਸਵੇਰੇ ਜਿਹੜਾ ਹੈਗਾ ਅਨਫੋਰਚੂਨੇਟਲੀ ਫੋਰਟਿਸ ਦੇ ਵਿੱਚ ਉਹਦੀ ਬੱਚੇ ਦੀ ਜਿਹੜੀ ਹੈਗੀ ਡੈਥ ਹੋ ਗਈ ਜੀ। ਉਸ ਤੋਂ ਬਾਅਦ ਜਿਹੜੀ ਅ, ਦੋ ਦਿਨ ਦੀ ਕਾਰਗੁਜ਼ਾਰੀ, ਉਹਦੇ 'ਚ ਤਕਰੀਬਨ ਪੰਜ ਬੰਦੇ ਅਸੀਂ ਇਹਦੇ ਜਿਹੜੇ ਇਨਵੋਲਵਡ ਸੀਗੇ ਉਹ ਅਰੈਸਟ ਕਰ ਲਏ ਤੇ ਬਾਕੀ ਕੁਝ ਰਹਿੰਦੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜੀ। ਜਿਹੜੀ ਇੱਕ ਪਰਿਵਾਰ ਦੀ ਗਰਜ ਸੀਗਾ ਵੀ ਦੋ ਘੰਟੇ ਫੋਰਟਿਸ ਹਸਪੀਟਲ ਦੇ ਵਿੱਚ ਇਲਾਜ ਨਹੀਂ ਹੋਇਆ, ਕੁਝ ਨਹੀਂ ਹੋਇਆ, ਤਾਂ ਉਹਦੇ ਬਾਰੇ ਅਸੀਂ ਇਹਨਾਂ ਨੂੰ ਕਨਵਿੰਸ ਕੀਤਾ ਵੀ ਪੋਸਟਮਾਰਟਮ ਜਿਹੜਾ ਹੈਗਾ ਉਹ ਸਰਕਾਰੀ ਡਾਕਟਰਾਂ ਦੀ ਨਿਗਰਾਨੀ 'ਚ ਬੋਰਡ ਆਫ ਡਾਕਟਰਸ ਵੱਲੋਂ ਕੀਤਾ ਜਾਊਗਾ ਤੇ ਜੇ ਕੋਈ ਹਸਪੀਟਲ ਦੀ ਉਹਦੇ 'ਚ ਪੋਸਟਮਾਰਟਮ ਅਣਗਹਿਲੀ ਕੀਤੀ ਹੈ ਤਾਂ ਜਿਹੜੀ ਜਿਹਦੇ ਤੇ ਬਣਦੀ ਕਾਰਵਾਈ ਕੀਤੀ ਜਾਊ ਉਹ ਕੀਤੀ ਜਾਵੇਗੀ
ਸਰ, ਇਹ ਜਿੱਥੇ ਦੀ ਘਟਨਾ ਸੀ, ਉੱਥੇ ਮੰਦਰ ਤੋਂ ਮੱਥਾ ਟੇਕ ਕੇ ਕਹਿੰਦੇ ਵਾਪਸ ਆ ਰਿਹਾ ਸੀ ਤੇ ਉੱਥੇ ਕੀ ਪਤਾ ਲੱਗਿਆ ਕੀ ਕਾਰਨ ਕੀ ਬਿਹਾਈਂਡ ਕੀ?
ਜੀ। ਤੇ ਕੋਈ ਇਹਨਾਂ ਦਾ ਲੜਾਈ ਲੜਾਈ ਝਗੜਾ ਹੋ ਰਿਹਾ ਸੀ ਜੀ, ਇਹ ਵੀ ਵਿੱਚ ਇਨਵੋਲਵ ਹੋ ਗਿਆ, ਛਡਾਉਣ ਲੱਗ ਗਿਆ ਉਹਨਾਂ ਨੂੰ ਤੇ ਉਹਦੇ ਵਿੱਚ ਹੀ ਇਹਦੇ ਚਾਕੂ ਲੱਗ ਗਿਆ ਜੀ।
ਕਾਫੀ ਜਣੇ ਸੀਗੇ ਜੀ ਉਹ ਜਿਨ੍ਹਾਂ ਨੇ
ਨਹੀਂ, ਤਕਰੀਬਨ ਅੱਠ ਤੋਂ ਦਸ ਜਣੇ ਉੱਥੇ ਅ, ਜਿਹੜਾ ਹਜੂਮ ਸੀਗਾ ਇੱਕ ਉਹਦਾ ਸੀਗਾ, ਪਰ ਜਿਹੜੇ ਮੇਨ ਦੋਸ਼ੀ ਹੈਗੇ ਆਇਡੈਂਟੀਫਾਈਡ ਆ, ਪਰ ਆਊਟ ਆਫ
ਸਰ ਇੱਕ ਸੀਸੀਟੀਵੀ।
ਪਰ ਸਰ, ਸਵਾਲ ਤਾਂ ਉੱਠਦਾ ਜੀ Mohali ਪੁਲਿਸ ਦੇ ਉੱਤੇ ਵੀ ਜੋ ਹਾਲਾਤ ਬਣਦੇ ਜਾ ਰਹੇ, ਸੀਸੀਟੀਵੀ 'ਚ ਵੀ ਦੇਖਿਆ ਜਾ ਰਿਹਾ, ਪੰਦਰਾਂ ਤੋਂ ਵੀਹ ਨੌਜਵਾਨ ਨੇ ਕਿਰਚਾਂ ਮਾਰੀਆਂ ਗਈਆਂ ਸ਼ਰੇਆਮ, ਉੱਥੇ ਕੋਈ ਬਚਾਉਣ ਵਾਲਾ ਨਹੀਂ।
ਜੀ ਜੀ ਇੱਕ ਇੱਕ ਮਾਰੀ ਨਹੀਂ, ਇੱਕ
ਬਾਅਦ 'ਚ ਇਲਜ਼ਾਮ ਪਰਿਵਾਰ ਤੇ ਇਹ ਆ ਵੀ ਪੁਲਿਸ ਥਾਣੇ ਦੇ ਵਿੱਚ ਵੀ ਕੋਈ ਨਹੀਂ ਮਿਲਿਆ।
ਨਹੀਂ, ਇਹ ਤਾਂ ਮੈंने ਮੈਂ ਹੁਣ ਤੁਹਾਡੇ ਸਾਹਮਣੇ ਗੱਲ ਕੀਤੀ, ਇਹ ਤਾਂ ਬਿਲਕੁਲ ਗੱਲ ਨਹੀਂ, ਬਿਲਕੁਲ ਹੀ ਰੋਂਗ ਹੈ
ਹੂੰ।
ਸਰ, ਉਹਦੇ ਸੀਐਮ ਸਾਹਿਬ
ਆ, ਤੁਹਾਡੇ ਸਾਹਮਣੇ ਗੱਲ
ਸਰ, ਹੁਣ ਕੀ
ਸਰ ਉਹਦੇ
ਹੋਈ ਹੈ।
ਸਰ ਉਹਨਾਂ ਨੇ ਭਰੋਸਾ ਦਿੱਤਾ ਹੋਣਾ?
ਸੀਐਮ ਸਾਹਿਬ ਵੀ ਹੈਗੇ ਨੇ ਜੀ, ਸਿਕਿਉਰਿਟੀ ਨੂੰ ਲੈ ਕੇ ਵੀ।
ਨਹੀਂ ਨਹੀਂ, ਸਿਕਿਉਰਿਟੀ ਦਾ ਕੋਈ ਨਹੀਂ ਜੀ। ਦੇਖੋ, ਉਹਨਾਂ ਦਾ ਪਰਿਵਾਰ ਦਾ ਗਰਜ ਹੈਗਾ, ਉਹਨਾਂ ਦਾ ਕੋਈ ਸਿਕਿਉਰਿਟੀ ਨੂੰ ਲੈ ਕੇ ਕੋਈ ਕੁਛ ਨਹੀਂ ਸੀਗਾ। ਉਹਨਾਂ ਦੀ ਇੱਕ ਗੱਲਬਾਤ ਕਰਨ ਦਾ ਉਹ ਸੀਗਾ ਵੀ ਹਸਪੀਟਲ ਦੇ ਵਿੱਚ ਜਿਹੜਾ ਦੋ ਘੰਟੇ ਸਾਡਾ ਇਲਾਜ ਨਹੀਂ ਹੋਇਆ, ਲੇਕਿਨ ਉਹਨਾਂ ਨੂੰ ਅਸ਼ੋਰ ਕਰਤਾ ਗਿਆ ਜੀ ਵੀ ਅਗਰ ਕੋਈ ਪੋਸਟਮਾਰਟਮ ਦੇ ਵਿੱਚ ਕੋਈ ਪ੍ਰੋਬਲਮ ਹੋਊਗੀ ਤਾਂ ਜ਼ਰੂਰ ਅਸੀਂ ਉਹਦੀ ਕਾਰਵਾਈ।
ਠੀਕ।